ਗੀਜ਼ਰ ਦਾ ਪਾਣੀ ਨਹਾਉਣ ਤੋਂ ਇਲਾਵਾ ਪੀਣ ਲਈ ਨਾ ਵਰਤੋ। ਜੇ ਨਹੀਂ ਪਤਾ, ਦੇਖਿਓ ਵੀਡੀਓ ਨੂੰ ਪੂਰਾ। ਸੋ ਆਪਾਂ ਪਹੁੰਚੇ ਹਾਂ ਗੀਜ਼ਰ ਦੀ ਸਰਵਿਸ ਕਰਨ। ਸੀਜ਼ਨ ਦਾ ਪਹਿਲਾ ਗੀਜ਼ਰ ਆਇਆ, ਸੋ ਆਪਾਂ ਇਹਦੀ ਸਰਵਿਸ ਕਰਨ ਪਹੁੰਚੇ ਹਾਂ। ਸਭ ਤੋਂ ਪਹਿਲਾਂ ਇਹਦਾ ਅੰਦਰ ਦਾ ਜਿੰਨਾ ਵੀ ਪਾਣੀ ਆ ਬਾਹਰ ਕੱਢਦੇ ਹਾਂ। ਅਸੈਂਬਲੀ ਖੋਲ੍ਹੀ ਆ, ਅਸੈਂਬਲੀ ਅੰਦਰੋਂ ਬਾਹਰ ਕੱਢ ਰਹੇ ਹਾਂ। ਕਚਰਾ ਤੁਸੀਂ ਦੇਖ ਲਓ, ਗੀਜ਼ਰ ਦੇ ਵਿੱਚੋਂ ਹੀ ਨਿਕਲ ਰਿਹਾ, ਨਾ ਕਿ ਬਾਹਰੋਂ ਪਾਇਆ ਹੋਇਆ। ਇੱਥੋਂ ਤੁਸੀਂ ਅੰਦਾਜ਼ਾ ਲਗਾ ਹੀ ਸਕਦੇ ਹੋ। ਸੋ ਆਪਾਂ ਪਾਣੀ ਸਾਫ਼ ਨਹੀਂ, ਗੰਦਾ ਹੀ ਪੀ ਰਹੇ ਹਾਂ। ਸੋ ਆਹ ਗੰਦਗੀ ਤੋਂ ਅੰਦਾਜ਼ਾ ਤੁਸੀਂ ਲਗਾ ਹੀ ਸਕਦੇ ਹੋ ਕਿ ਅੰਦਰ ਕਿੰਨਾ ਕੁ ਗੰਦਾ ਵਾ। ਸੋ ਬਾਕੀ ਕਚਰਾ ਤੁਹਾਨੂੰ ਬਾਅਦ ਚ ਦਿਖਾਉਂਦੇ ਆ। ਜਿਹੜੇ ਮੇਰੇ ਵੀਰ ਇਹਦਾ ਪਾਣੀ ਨਹਾਉਣ ਤੋਂ ਇਲਾਵਾ ਪੀਣ ਲਈ ਵਰਤਦੇ ਆ ਜਾਂ ਖਾਣ ਪੀਣ ਵਾਲੀ ਚੀਜ਼ਾਂ 'ਚ ਵਰਤਦੇ ਆ, ਇਹਦਾ ਪਾਣੀ ਓਨਲੀ ਨਹਾਉਣ ਲਈ, ਕੱਪੜੇ ਧੋਣ ਲਈ ਜਾਂ ਭਾਂਡੇ ਧੋਣ ਲਈ ਵਰਤਿਆ ਕਰੋ, ਸੋ ਉਹੀ ਬੈਸਟ ਆ। ਜਿਹੜੇ ਮੇਰੇ ਵੀਰ ਟਾਈਮ ਬਚਾਉਣ ਦੇ ਚੱਕਰ 'ਚ ਇਹ ਕੰਮ ਕਰਦੇ ਆ, ਸੋ ਆਹ ਵੀਡੀਓ ਨੂੰ ਦੇਖ ਲਓ। ਆ ਜਿਹੜਾ ਵੀ ਕਚਰਾ ਕੱਢਿਆ ਹੋਇਆ, ਇਹ ਗੀਜ਼ਰ ਦੇ ਵਿੱਚੋਂ ਹੀ ਕੱਢਿਆ ਹੋਇਆ। ਸੋ ਧਿਆਨ ਦਿਓ, ਇਹਦੇ ਪਾਣੀ ਨੂੰ ਖਾਣ ਪੀਣ ਵਾਲੀਆਂ ਚੀਜ਼ਾਂ 'ਚ ਨਾ ਪਾਇਆ ਕਰੋ, ਓਨਲੀ ਨਹਾਉਣ ਲਈ ਜਾਂ ਕੱਪੜੇ ਧੋਣ ਲਈ, ਭਾਂਡੇ ਧੋਣ ਲਈ ਵਰਤਿਆ ਕਰੋ। ਵੀਡੀਓ ਵਿੱਚੋਂ ਜੇ ਕੋਈ ਜਾਣਕਾਰੀ ਮਿਲੀ ਹੈ ਜਾਂ ਕੁਝ ਚੰਗਾ ਲੱਗਿਆ, ਆਪਣੇ ਦੋਸਤਾਂ ਵੱਲ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਫੋਲੋ ਨਾ ਕਰਨਾ ਭੁੱਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਸੋ ਸਤਿ ਸ਼੍ਰੀ ਅਕਾਲ ਜੀ।